ਹੁਣ ਖਬਰਾਂ ਵਿਸਤਾਰ ਦੇ ਨਾਲ। ਪਟਿਆਲਾ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਅੱਜ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ। ਮਹਾਨ ਕੋਸ਼ ਜੋ ਨੇ ਉਹ ਇੱਕ ਡੂੰਘਾ ਖੱਡਾ ਟੋਇਆ ਪੁੱਟ ਕੇ ਉਸ ਦੇ ਵਿੱਚ ਸੁੱਟ ਦਿੱਤੇ ਗਏ, ਜਿਸ ਤੋਂ ਬਾਅਦ ਵਿਦਿਆਰਥੀਆਂ ਦਾ ਉੱਥੇ ਗੁੱਸਾ ਕਾਫੀ ਜ਼ਿਆਦਾ ਭੜਕ ਆਇਆ। ਪੰਜਾਬੀ ਯੂਨੀਵਰਸਿਟੀ ਦੇ ਵਿੱਚ ਕੁੜੀਆਂ ਦੇ ਹੋਸਟਲ ਦੇ ਬਿਲਕੁਲ ਨਾਲ ਖਾਲੀ ਜਗ੍ਹਾ ਪਈ ਹੋਈ ਸੀ, ਉੱਥੇ 3 ਤੋਂ 4 ਫੁੱਟ ਡੂੰਘਾ ਟੋਇਆ ਤੇ ਕਾਫੀ ਚੌੜਾਈ ਦੇ ਵਿੱਚ ਇਹ ਪੁੱਟਿਆ ਗਿਆ। ਇਸ ਟੋਏ ਦੇ ਵਿੱਚ ਗੁਰਸ਼ਬਦ ਰਤਨ ਮਹਾਨ ਕੋਸ਼ ਲੇਖਕ ਕਾਹਨ ਸਿੰਘ ਨਾਭਾ ਹੋਰਾਂ ਦੀਆਂ ਕਿਤਾਬਾਂ ਨੂੰ, ਜਿਨ੍ਹਾਂ ਉਹ ਕਿਤਾਬਾਂ ਜਿਨ੍ਹਾਂ ਨੂੰ ਪਬਲਿਸ਼ ਕਰਨ ਦੇ ਉੱਤੇ ਹਾਈ ਕੋਰਟ ਨੇ ਵੀ ਰੋਕ ਲਾਈ ਹੋਈ ਸੀ ਤੇ ਜਿਸ ਤੋਂ ਬਾਅਦ ਇਹਨਾਂ ਨੂੰ ਯੂਨੀਵਰਸਿਟੀ ਦੇ ਵਿੱਚ ਰੱਖਣ ਤੋਂ ਮਨਾਹੀ ਹੋ ਗਈ ਸੀ, ਤਾਂ ਇਹਨਾਂ ਕਿਤਾਬਾਂ ਨੂੰ ਉਸ ਟੋਏ ਦੇ ਵਿੱਚ ਸੁੱਟ ਦਿੱਤਾ ਗਿਆ।
ਵੀਰੇ, ਇੱਥੇ ਹੀ ਖੜ ਜਾਓ। ਆਹ ਦੇਖ ਲਓ ਵੀਰੇ ਇਹਦੇ ਹਾਲ। ਇਹ ਸਾਡੀ ਪੰਜਾਬੀ ਯੂਨੀਵਰਸਿਟੀ ਆ ਪਟਿਆਲਾ, ਵਿਸ਼ਵ ਦੀ ਦੂਜੀ ਯੂਨੀਵਰਸਿਟੀ ਜਿਹੜੀ ਭਾਸ਼ਾ ਦੇ ਨਾਮ ਤੇ ਕਹਿੰਦੀ ਅਸੀਂ ਸੇਵਾ ਕਰ ਰਹੇ ਹਾਂ।
ਕਿਉਂਕਿ ਗੁਰਬਾਣੀ ਵੀ ਇਸ ਕਿਤਾਬ ਦੇ ਵਿੱਚ ਸ਼ਾਮਲ ਸੀ, ਇਸ ਕਰਕੇ ਸਿੱਧੇ ਤੌਰ ਦੇ ਉੱਤੇ ਗੁਰਬਾਣੀ ਦੀ ਇਹ ਬੇਅਦਬੀ ਹੋਈ ਹੈ। ਸਿੱਖ ਸੰਗਤਾਂ ਦੇ ਵਿੱਚ ਇਸ ਨੂੰ ਲੈ ਕੇ ਰੋਸ ਪਾਇਆ ਜਾ ਰਿਹਾ ਹੈ। ਵਿਦਿਆਰਥੀਆਂ ਨੇ ਯੂਨੀਵਰਸਿਟੀ ਪ੍ਰਬੰਧਕਾਂ ਦੇ ਵਿਰੁੱਧ ਮੋਰਚਾ ਖੋਲ੍ਹ ਦਿੱਤਾ ਹੈ। ਇਸ ਘਟਨਾ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਵੀ ਖੜੇ ਹੋਏ ਨੇ। ਸਵਾਲ ਇਸ ਕਰਕੇ ਕਿ ਜਿਹੜੀ ਕਿਤਾਬ ਦੇ ਵਿੱਚ ਇਹ ਦੱਸਿਆ ਜਾ ਰਿਹਾ ਸੀ ਕਿ ਗਲਤੀਆਂ ਸੀ, ਗੁਰਬਾਣੀ ਦੇ ਵਿੱਚ ਵੀ ਗਲਤੀਆਂ ਸੀ, ਬੇਸ਼ੱਕ ਉਸ ਦੇ ਵਿੱਚ ਗਲਤੀਆਂ ਸੀ, ਪਰ ਉਸ ਦੇ ਵਿੱਚ ਗੁਰਬਾਣੀ ਦਰਜ ਸੀ ਕਿਤਾਬ ਦੇ ਵਿੱਚ। ਜਿਸ ਹਿਸਾਬ ਦੇ ਨਾਲ ਇੱਥੇ ਚਿੱਕੜ ਵਾਲੇ ਟੋਏ ਦੇ ਵਿੱਚ ਇਹ ਕਿਤਾਬਾਂ ਸੁੱਟੀਆਂ ਗਈਆਂ ਨੇ, ਉਹ ਵੀ ਇੱਕ ਗੰਦੀ ਟਰਾਲੀ ਦੇ ਵਿੱਚ ਲੱਦ ਲੱਦ ਕੇ ਸੁੱਟੀਆਂ ਗਈਆਂ ਨੇ। ਤਾਂ ਜਦੋਂ ਗੁਰਬਾਣੀ ਇਸ ਕਿਤਾਬ ਦੇ ਵਿੱਚ ਦਰਜ ਸੀ, ਤਾਂ ਫਿਰ ਇੱਥੇ ਯੂਨੀਵਰਸਿਟੀ ਪ੍ਰਬੰਧਕਾਂ ਦੇ ਵੱਲੋਂ ਇਸ ਗੱਲ ਦਾ ਧਿਆਨ ਕਿਉਂ ਨਹੀਂ ਰੱਖਿਆ ਗਿਆ? ਇਸ ਕਰਕੇ ਹੁਣ ਵਿਦਿਆਰਥੀਆਂ ਨੇ ਮੋਰਚਾ ਜਿਹੜਾ ਉਹ ਖੋਲ੍ਹ ਦਿੱਤਾ ਹੈ। ਤਾਂ ਇਹਨਾਂ ਸਵਾਲਾਂ ਦੇ ਉੱਤੇ ਚਰਚਾ ਕਰਾਂਗੇ ਕਿ ਆਖਰ ਇਸ ਮਸਲੇ ਦਾ ਹੱਲ ਕੀ ਕੁਝ ਹੋਣਾ ਚਾਹੀਦਾ ਸੀਗਾ, ਯੂਨੀਵਰਸਿਟੀ ਦੇ ਵੱਲੋਂ ਕੀ ਕੁਝ ਕਰਨਾ ਚਾਹੀਦਾ ਸੀਗਾ। ਸਾਡੇ ਨਾਲ ਡਾਕਟਰ ਰਣਵੀਰ ਸਿੰਘ ਜੀ ਜੋ ਸਿੱਖ ਬੁੱਧੀਜੀਵੀ ਨੇ, ਉਹ ਵੀ ਜੁੜਨਗੇ, ਪਰ ਉਸ ਤੋਂ ਪਹਿਲਾਂ ਵਿਦਿਆਰਥੀਆਂ ਨੇ ਕੀ ਕੁਝ ਕਿਹਾ, ਤੁਹਾਨੂੰ ਇੱਕ ਵਾਰ ਉਹ ਵੀ ਸੁਣਾਉਂਦੇ ਹਾਂ।
ਅਮਨ
ਭਾਈ ਸਾਹਿਬ, ਪਾਣੀ ਬੰਦ ਕਰ ਦਿਓ ਜੀ ਇੱਕ ਮਿੰਟ। ਸਭ ਤੋਂ ਪਹਿਲਾਂ ਇਹਦਾ ਪਾਣੀ ਬੰਦ ਕਰਵਾਇਆ ਜਾਵੇ।
ਚਲੋ ਆ ਜਾਓ। ਆਹ ਦੇਖ ਲਓ ਵੀਰੇ ਹਾਲ ਜਿਹੜੇ ਆਪਦੇ ਕੁਲਦੀਪ ਰਿਓ, ਜਿਹਦੇ ਲਈ ਆਪਾਂ ਨੂੰ ਇਹ ਰੋਕ ਰਹੇ ਸੀਗੇ, ਆਹ ਆਪਦੇ ਪਾਪਾਂ ਤੇ ਪਰਦਾ ਪਾਉਣ ਲਈ ਸਾਨੂੰ ਰੋਕਿਆ ਜਾ ਰਿਹਾ ਸੀ। ਆਹ ਦੇਖ ਲਓ ਇਹਦੇ ਹਾਲ।
ਆਹ ਦੇਖੋ ਮਹਾਨ ਕੋਸ਼ ਦੀ ਜਿਲਦ ਪਾੜ ਪਾੜ ਕੇ ਮਹਾਨ ਕੋਸ਼ ਨੂੰ ਪਾਣੀ ਵਾਲੇ ਖੱਡੇ ਦੇ ਵਿੱਚ ਸੁੱਟਿਆ ਜਾ ਰਿਹਾ।
ਕੁਲਦੀਪ ਇੱਧਰ ਵੀਰੇ, ਥੋੜੇ ਬਾਕੀ ਇੱਥੇ ਹੀ ਖੜ ਜਾਓ ਵੀਰੇ। ਵੀਰੇ, ਇੱਥੇ ਹੀ ਖੜ ਜਾਓ। ਆਹ ਦੇਖ ਲਓ ਵੀਰੇ ਇਹਦੇ ਹਾਲ। ਇਹ ਸਾਡੀ ਪੰਜਾਬੀ ਯੂਨੀਵਰਸਿਟੀ ਆ ਪਟਿਆਲਾ, ਵਿਸ਼ਵ ਦੀ ਦੂਜੀ ਯੂਨੀਵਰਸਿਟੀ ਜਿਹੜੀ ਭਾਸ਼ਾ ਦੇ ਨਾਮ ਤੇ ਕਹਿੰਦੀ ਅਸੀਂ ਸੇਵਾ ਕਰ ਰਹੇ ਹਾਂ।
ਮਿੱਟੀ ਦੇ ਵਿੱਚ ਰੋਲ ਕੇ ਪਾਣੀ 'ਚ ਸੁੱਟ ਕੇ ਬੇਅਦਬੀ ਕੀਤੀ ਜਾ ਰਹੀ ਆ।
ਕਿਸੇ ਗੁਰਦੁਆਰਾ ਸਾਹਿਬ ਦੀ ਫੋਟੋ ਦੇਖ ਰਹੀ ਆ।
ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ।
ਆਹ ਦੇਖੋ ਮਹਾਨ ਭਾਈ ਕਾਹਨ ਸਿੰਘ ਨਾਭਾ ਦੀ ਫੋਟੋ, ਆਹ ਦੇਖੋ।
ਆਹ ਫੋਟੋ ਖਿੱਚੋ ਕੋਈ ਜਣਾ ਸੋਹਣੇ ਜਿਹੇ ਫੋਨ।
ਇਹ ਮਸਲਾ ਇਹ ਆ ਵੀ ਇਸ ਜਿਹੜੀ ਯੂਨੀਵਰਸਿਟੀ ਦੇ ਵਿੱਚ ਆਪਾਂ ਖੜੇ ਆ, ਇਹ ਭਾਸ਼ਾ ਦੇ ਨਾਮ ਤੇ ਦੂਜੀ ਯੂਨੀਵਰਸਿਟੀ ਹੈਗੀ ਵਿਸ਼ਵ ਦੀ ਬਣੀ ਹੋਈ। ਇਸ ਯੂਨੀਵਰਸਿਟੀ ਨੇ ਮਹਾਨ ਕੋਸ਼ ਨੂੰ ਛਾਪਣਾ ਸੀਗਾ ਦੇਖ ਕੇ, ਪਰ ਪੰਜਾਬੀ ਯੂਨੀਵਰਸਿਟੀ ਅੱਜ ਇਸ ਹਾਲਤ 'ਚ ਹੋ ਚੁੱਕੀ ਆ ਵੀ ਉਸ ਮਹਾਨ ਕੋਸ਼ ਜਿਹੜਾ ਇਹਨਾਂ ਨੇ ਛਾਪਿਆ, ਉਹਦੇ ਵਿੱਚ 25 ਤੋਂ 30 ਹਜ਼ਾਰ ਦੀ ਇਹਨਾਂ ਨੇ ਗਲਤੀ ਕਰਤੀ। ਜਦੋਂ ਵਿਦਵਾਨਾਂ ਨੇ ਉਹਦੇ ਤੇ ਇਤਰਾਜ਼ ਜਤਾਇਆ ਤਾਂ ਇੱਕ ਕਮੇਟੀ ਦਾ ਗਠਨ ਹੁੰਦਾ। ਉਹ ਕਮੇਟੀ ਵੱਲੋਂ ਕਿਹਾ ਜਾਂਦਾ ਵੀ ਜੇ ਇਹ ਸਾਡੀ ਸੁਸਾਇਟੀ 'ਚ ਜਾਊਗੀ, ਸਮਾਜ 'ਚ ਜਾਊਗੀ, ਜਾਂ ਅੱਜ ਤੋਂ 50-100 ਸਾਲ ਬਾਅਦ ਇਹ ਅਥੈਂਟਿਕ ਮੰਨਿਆ ਜਾਊਗਾ ਵੀ ਯੂਨੀਵਰਸਿਟੀ ਦੇ ਮਹਾਨ ਕੋਸ਼ ਦੇ ਵਿੱਚ ਆਹ ਗੱਲ ਲਿਖੀ ਹੋਈ ਹੈ। ਇਹਦੇ ਵਿੱਚ ਇਕੱਲੀ ਆਪਦੇ ਕੋਲੋਂ ਗਲਤੀਆਂ ਨਹੀਂ ਕੀਤੀਆਂ ਗਈਆਂ, ਜਿਹੜੀਆਂ ਸਾਜ਼ਿਸ਼ ਤਹਿਤ ਗੁਰਬਾਣੀ ਦੀਆਂ ਵੀ ਟਿੱਪੀਆਂ, ਸਿਆਰੀਆਂ ਬਿਆਰੀਆਂ ਦੀਆਂ ਗਲਤੀਆਂ ਕੀਤੀਆਂ ਗਈਆਂ।
ਉਹ ਜਦੋਂ ਸਾਨੂੰ ਅੱਜ ਪਤਾ ਲੱਗਿਆ ਵੀ ਇਹਨੂੰ ਡਿਸਟਰੋਏ ਕੀਤਾ ਜਾ ਰਿਹਾ, ਉਸ ਕਮੇਟੀ ਵੱਲੋਂ ਸੁਜੈਸ਼ਨ ਦਿੱਤਾ ਗਿਆ ਸੀ ਵੀ ਇਹਨੂੰ ਡਿਸਟਰੋਏ ਕੀਤਾ ਜਾਵੇ, ਪਰ ਡਿਸਟਰੋਏ ਦਾ ਵੀ ਇੱਕ ਤਰੀਕਾ ਹੁੰਦਾਗਾ, ਉਹਦਾ ਇੱਕ ਵਿਧੀ ਵਿਧਾਨ ਹੁੰਦਾ। ਇਹ ਨਹੀਂ ਤੁਸੀਂ ਜੁੱਤੀਆਂ ਨਾਲ, ਤੁਹਾਨੂੰ ਕੋਈ ਗਿਣਤੀ ਨਹੀਂ, ਕੋਈ ਹਿਸਾਬ ਨਹੀਂ, ਤੁਸੀਂ ਟਰਾਲੀਆਂ ਭਰ ਭਰ ਕੇ ਲਿਆ ਕੇ ਆ ਤੁਸੀਂ ਪਿੱਛੇ ਦੇਖ ਸਕਦੇ ਹੋ, ਮੇਰੇ ਪਿੱਛੇ ਦਿਖਾ ਦਿਓ ਵੀ ਐ ਤੁਸੀਂ 5-5 7-7 ਟਰਾਲੀਆਂ 5-5 ਟੋਏ ਫੁੱਟ ਪੱਟ ਕੇ ਦੱਬ ਦੋ। ਅੱਜ ਅਸੀਂ ਜਦੋਂ ਯੂਨੀਵਰਸਿਟੀ ਦੇ ਪਬਲੀਕੇਸ਼ਨ ਬਿਊਰੋ ਇੰਚਾਰਜ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਨੂੰ ਇਸ ਦੀ ਗਿਣਤੀ ਦਾ ਵੀ ਪਤਾ ਨਹੀਂ ਹੈਗਾ ਵੀ ਇਹਦੀ ਗਿਣਤੀ ਕਿੰਨੀ ਹੈਗੀ।
ਬਿਲਕੁਲ ਜੀ ਬਿਲਕੁਲ। ਜਦੋਂ ਆਪਾਂ ਕਹਿੰਦੇ ਨੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਰਜ ਹੈ, ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹਿੰਦੂ ਦੀ, ਮੁਸਲਿਮ ਦੀ, ਸਾਰੇ ਧਰਮਾਂ ਦੀ, ਸਾਰੇ ਮਤਲਬ ਪੀਰਾਂ ਫਕੀਰਾਂ ਦੀ ਬਾਣੀ ਦਰਜ ਹੈ। ਤੇ ਉਹਦਾ ਮਤਲਬ ਇਹ ਹੈ ਵੀ ਬਾਣੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨਾ ਜਾਂ ਆਪਣਾ ਮਹਾਨ ਕੋਸ਼ ਦੀ ਬੇਅਦਬੀ ਕਰਨਾ, ਬਾਣੀ ਦੀ ਬੇਅਦਬੀ ਕਰਨਾ।
ਕਿ ਇਹ ਮਹਾਨ ਕੋਸ਼ ਪੰਜਾਬੀ ਦੀ ਪੁਸਤਕ ਨਹੀਂ, ਇਹ ਗੁਰਬਾਣੀ ਦੀ ਪੋਥੀ ਆ। ਗੁਰਬਾਣੀ ਦੀ ਪੋਥੀ ਦਾ ਉਸ ਤਰੀਕੇ ਦੇ ਨਾਲ ਇੱਕ ਵਿਧੀ ਵਿਧਾਨ ਦੇ ਨਾਲ ਸੰਸਕਾਰ ਕੀਤਾ ਜਾਣਾ ਚਾਹੀਦਾ ਆ, ਤਾਂ ਕਿ ਸਿੱਖ ਸੈਂਟੀਮੈਂਟਲ ਜਿਹੜੇ ਲੋਕ ਆ ਉਹਨਾਂ ਦੇ ਸੈਂਟੀਮੈਂਟਸ ਨਾ ਭੜਕਣ ਅਤੇ ਇਸ ਦੀ ਬੇਅਦਬੀ ਨਾ ਹੋਵੇ, ਇਸ ਦੀ ਜਿਹੜੀ ਮਰਿਆਦਾ ਉਹਨੂੰ ਬਰਕਰਾਰ ਰੱਖਿਆ ਜਾਵੇ। ਇਸ ਵਾਸਤੇ ਜੀ ਇੱਥੇ ਵਿਦਿਆਰਥੀ
ਤਾਂ ਤੁਸੀਂ ਸੁਣਿਆ ਕਿ ਵਿਦਿਆਰਥੀਆਂ ਦਾ ਗੁੱਸਾ ਹੈ, ਉਹਨਾਂ ਦਾ ਕਹਿਣਾ ਹੈ ਕਿ ਇਹ ਖਾਲੀ ਕਿਤਾਬ ਨਹੀਂ, ਇਹ ਗੁਰਬਾਣੀ ਦੀ ਪੋਥੀ ਹੈ, ਕਿਉਂਕਿ ਇਸ ਦੇ ਵਿੱਚ ਗੁਰਬਾਣੀ ਦਰਜ ਕੀਤੀ ਗਈ ਹੈ। ਇਸ ਕਰਕੇ ਜਿਸ ਹਿਸਾਬ ਦੇ ਨਾਲ ਇੱਥੇ ਬੇਅਦਬੀ ਕੀਤੀ ਗਈ ਹੈ ਗੁਰਬਾਣੀ ਦੀ, ਉਸ ਨੂੰ ਲੈ ਕੇ ਉਹ ਇਤਰਾਜ਼ ਜ਼ਾਹਰ ਕਰ ਰਹੇ ਨੇ। ਸਵਾਲ ਵੱਡਾ ਇਹ ਖੜਾ ਹੋ ਜਾਂਦਾ ਕਿ ਆਖਰ ਇਹ ਘਟਨਾ ਵਾਪਰ ਕਿਉਂ ਗਈ? ਪੰਜਾਬੀ ਯੂਨੀਵਰਸਿਟੀ ਜਿਹੜੀ ਬਣੀ ਹੀ ਭਾਸ਼ਾ ਦੇ ਆਧਾਰ ਦੇ ਉੱਤੇ ਹੈ ਯੂਨੀਵਰਸਿਟੀ, ਤਾਂ ਜਿਸ ਦਾ ਮੁੱਖ ਮਕਸਦ ਹੀ ਪੰਜਾਬੀ ਮਾਂ ਬੋਲੀ ਦੀ ਸੇਵਾ ਕਰਨਾ ਸੀ, ਤੇ ਉਹ ਡਿਊਟੀ, ਉਹ ਜ਼ਿੰਮੇਵਾਰੀ ਹੋਰ ਵੀ ਵੱਧ ਜਾਂਦੀ ਹੈ ਜਦੋਂ ਕਿਤਾਬਾਂ ਦੇ ਵਿੱਚ ਗੁਰਬਾਣੀ ਸ਼ਾਮਲ ਕੀਤੀ ਜਾਂਦੀ ਹੈ। ਤਾਂ ਇੱਥੇ ਭੁੱਲ ਕਿੱਥੇ ਹੋ ਗਈ ਹੈ, ਇਸ ਕਰਕੇ ਚਰਚਾ ਕਰਾਂਗੇ। ਸਾਡੇ ਨਾਲ ਇਸ ਵੇਲੇ ਸਿੱਖ ਬੁੱਧੀਜੀਵੀ ਡਾਕਟਰ ਰਣਵੀਰ ਸਿੰਘ ਜੀ ਜੁੜ ਚੁੱਕੇ ਨੇ ਤੇ ਰਮਨ ਸੰਘਾ ਜੀ ਪਾਰਟੀ ਪ੍ਰਧਾਨ SOI ਪੰਜਾਬੀ ਯੂਨੀਵਰਸਿਟੀ ਤੋਂ ਸਾਡੇ ਨਾਲ ਜੁੜੇ ਨੇ। ਨਿੱਘਾ ਸਵਾਗਤ ਸੰਘਾ ਸਾਹਿਬ
ਜਿਹੜਾ ਮਹਾਨ ਕੋਸ਼ ਸੀਗਾ ਜੀ,
ਜੀ।
ਉਹਦੀਆਂ ਟਰਾਲੀਆਂ ਭਰ ਭਰ ਪਿੱਛੇ ਯੂਨੀਵਰਸਿਟੀ ਦੇ ਵਿੱਚ 30 ਤੋਂ 35 ਖੱਡੇ ਚੌੜੇ ਖੱਟ ਕੇ ਜੀ ਉਹਦੇ ਵਿੱਚ ਟਰਾਲੀਆਂ ਲਿਜਾ ਕੇ ਉੱਥੇ ਪਲਟੀਆਂ ਗਈਆਂ ਨੇ। ਜਦੋਂ ਅਸੀਂ ਜਾ ਕੇ ਉੱਥੇ ਉਹਨਾਂ ਨੂੰ ਰੋਕਿਆ ਜੀ ਵੀ ਇਹ ਤੁਸੀਂ ਬੇਅਦਬੀ ਕਰ ਰਹੇ ਹੋ, ਤਾਂ ਉਹਨਾਂ ਨੇ ਸਾਨੂੰ ਉੱਥੇ ਜਾਣ ਤੋਂ ਰੋਕਿਆ ਜੀ। ਉਸ ਤੋਂ ਬਾਅਦ ਅਸੀਂ ਸਾਰੇ ਨੇ ਇਹਦੇ ਵਿੱਚ ਗੁਰਬਾਣੀ ਦੀਆਂ ਵੀ ਪੰਕਤੀਆਂ ਦਰਜ ਨੇ ਜੀ।
ਠੀਕ ਹੈ ਜੀ।
ਇਹ ਸ਼ਰੇਆਮ ਬੇਅਦਬੀ ਕੀਤੀ ਜਾ ਰਹੀ ਹੈ ਯੂਨੀਵਰਸਿਟੀ ਪ੍ਰਸ਼ਾਸਨ ਦੇ ਵੱਲੋਂ ਹੀ।
ਆ ਯੂਨੀਵਰਸਿਟੀ ਪ੍ਰਬੰਧਕਾਂ ਦੇ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੈ?
ਜੇਕਰ ਅਸੀਂ ਇਹਨੂੰ ਰੋਕਣ ਲਈ ਉੱਥੇ ਇਕੱਠੇ
ਕੋਈ ਯੂਨੀਵਰਸਿਟੀ ਪ੍ਰਬੰਧਕਾਂ ਨੇ ਇਸ ਉੱਤੇ ਕੋਈ ਜਵਾਬ ਦਿੱਤਾ ਤੁਹਾਨੂੰ ਕਿ ਆਖਰ ਕਿਉਂ ਹੋਈ ਇਹ ਗਲਤੀ?
ਅਸੀਂ 4 ਵਜੇ ਉੱਥੇ 4 ਬੰਦੇ ਜਾ ਕੇ ਗੱਲ ਕਰਕੇ ਆਏ ਆ। ਹੁਣ 8:40 ਹੋ ਗਏ ਨੇ, ਸਾਡੇ ਕੋਲ ਪ੍ਰਸ਼ਾਸਨ ਦਾ
ਕੋਈ ਵੀ ਨਹੀਂ ਪਹੁੰਚਿਆ। ਠੀਕ ਹੈ, ਠੀਕ ਹੈ, ਤੁਸੀਂ ਲਾਈਨ ਦੇ ਉੱਤੇ ਬਣੇ ਰਹੋ। ਰਣਵੀਰ ਸਿੰਘ ਜੀ ਕੋਲ ਚਲਦੇ ਹਾਂ। ਰਣਵੀਰ ਸਿੰਘ ਜੀ, ਤੁਹਾਡੇ ਤੋਂ ਜਾਨਣਾ ਚਾਹੁੰਦੇ ਹਾਂ, ਜਿੱਦਾਂ ਵਿਦਿਆਰਥੀ ਆਖ ਰਹੇ ਨੇ ਕਿ ਇਹ ਬੇਅਦਬੀ ਦੀ ਘਟਨਾ ਹੈਗੀ ਹੈ, ਕਿਉਂਕਿ ਇਹ ਕਿਤਾਬ ਖਾਲੀ ਕਿਤਾਬ ਨਹੀਂ ਹੈ, ਇਹ ਇੱਕ ਪੋਥੀ ਵੀ ਹੈ ਧਾਰਮਿਕ, ਤਾਂ ਇਸ ਕਰਕੇ ਉਹ ਇਸ ਨੂੰ ਬੇਅਦਬੀ ਮੰਨ ਰਹੇ ਨੇ। ਤੁਸੀਂ ਇਸ ਘਟਨਾਕ੍ਰਮ ਨੂੰ ਕਿਵੇਂ ਦੇਖਦੇ ਹੋ?
ਅਮਨ ਜੀ, ਇਸ ਤਰ੍ਹਾਂ ਹੈ ਕਿ ਸਭ ਤੋਂ ਵੱਡੀ ਗੱਲ ਹੈ ਕਿ ਮੁੱਦੇ ਦੀ ਜਿਹੜੀ ਗੰਭੀਰਤਾ ਹੈ ਨਾ, ਬੇਅਦਬੀ ਕਿਸੇ ਵੀ ਗ੍ਰੰਥ ਦੇ ਨਾਲ ਹੋਵੇ, ਕਿਸੇ ਵੀ ਧਰਮ ਦੇ ਨਾਲ ਹੋਵੇ, ਉਹ ਬਹੁਤ ਮਾਇਨੇ ਰੱਖਦੀ ਹੈ। ਜਿੱਦਾਂ ਇੱਕ ਅਸੀਂ ਸਤਿਕਾਰ ਦਿੰਦੇ ਹਾਂ ਗੁਰੂ ਗ੍ਰੰਥ ਸਾਹਿਬ ਨੂੰ, ਗੁਟਕਾ ਸਾਹਿਬ ਨੂੰ, ਅਤੇ ਕਿਸੇ ਵੀ ਜਗ੍ਹਾ ਦੇ ਉੱਤੇ ਕੋਈ ਬਾਣੀ ਦੀਆਂ ਤੁਕਾਂ ਲਿਖੀਆਂ ਹੋਣ, ਮੰਨ ਲਓ ਇੱਕ ਅਖਬਾਰ ਦੇ ਵਿੱਚ ਬਾਣੀ ਦੀਆਂ ਤੁਕਾਂ ਆਉਂਦੀਆਂ ਨੇ, ਉਹਨੂੰ ਵੀ ਅਸੀਂ ਵਿੱਚੋਂ ਫਾੜ ਕੇ ਨਾ ਸਾਈਡ ਤੇ ਰੱਖ ਲੈਂਦੇ ਹਾਂ ਕਿ ਜਦੋਂ ਸਾਨੂੰ ਟਾਈਮ ਮਿਲੇਗਾ ਅਸੀਂ ਉਹਦਾ ਬੜਾ ਸਨਮਾਨਪੂਰਵਕ ਸੰਸਕਾਰ ਕਰਾਂਗੇ। ਅਸੀਂ ਇਹ ਨਹੀਂ ਕਿ ਅਖਬਾਰ ਦੇ ਵਿੱਚ ਪਈਆਂ ਜੇ ਨਿਗਾਹ ਪੈ ਗਈ ਹੈ ਤੇ ਅਸੀਂ ਇੱਦਾਂ ਹੀ ਸੁੱਟ ਦੇਣੀ ਹੈ।
ਜੀ।
ਜਿਹੜੇ ਯੂਨੀਵਰਸਿਟੀ ਵਾਲੇ ਬੱਚੇ ਨੇ, ਇਹਨਾਂ ਦਾ ਕਹਿਣਾ ਬਿਲਕੁਲ ਠੀਕ ਹੈ ਕਿ ਪਹਿਲੀ ਗੱਲ, ਜੇ ਕਿਤਾਬ ਛਪੀ, ਇਹਦੀ ਰਿਸਪੌਂਸਿਬਿਲਟੀ ਲੇਖਕ ਦੀ, ਪਬਲਿਸ਼ਰ ਦੀ ਤੇ ਵੀਸੀ ਦੀ, ਤਿੰਨਾਂ ਦੀ ਆ ਜਾਂਦੀ ਹੈ। ਜਦੋਂ ਕਿਤਾਬ ਛਪਣ ਤੋਂ ਪਹਿਲੇ ਲੇਖਕ ਨੂੰ ਇੱਕ ਸਰਵੇ ਕਰਨਾ ਚਾਹੀਦਾ, ਵਾਕਈ ਮੇਰੀ ਕਿਤਾਬ ਦੀ ਕੋਈ ਗਲਤੀ ਤਾਂ ਨਹੀਂ ਹੈ।
ਹੂੰ
ਜੇ ਉਹਨੇ ਯੈਸ ਕਰਦਾ ਤਾਂ ਫਿਰ ਜਾ ਕੇ ਕਿਤਾਬ ਛਪਦੀ ਹੈ। ਦੂਸਰੀ ਰਿਸਪੌਂਸਿਬਿਲਟੀ ਬਣ ਜਾਂਦੀ ਹੈ ਵੀਸੀ ਦੀ ਕਿ ਇਹ ਕਿਤਾਬ ਛਪ ਰਹੀ ਹੈ, ਕਿਆ ਇਹਦੇ ਵਿੱਚ ਕੋਈ ਇਹੋ ਜਿਹੀ ਇਤਰਾਜ਼ਯੋਗ ਚੀਜ਼ਾਂ ਤੇ ਨਹੀਂ ਹੈ ਜਿਹਦੇ ਨਾਲ ਕੋਈ ਕੱਲ੍ਹ ਨੂੰ ਯੂਨੀਵਰਸਿਟੀ ਤੇ ਧੱਬਾ ਲੱਗੇ, ਕੋਈ ਕੰਟਰੋਵਰਸੀ ਸਟਾਰਟ ਹੋਵੇ।
ਜੀ।
ਗੱਲ ਮੇਨ ਹੈਗੀ ਕਿ ਜਦੋਂ ਸਾਨੂੰ ਇਹਨਾਂ ਚੀਜ਼ਾਂ ਬਾਰੇ ਗਿਆਨ ਹੈ, ਪਰ ਫਿਰ ਵੀ ਅਸੀਂ ਉਹੋ ਜਿਹਾ ਰਿਸਕ ਲੈਂਦੇ ਹਾਂ, ਇਹੋ ਜਿਹੀਆਂ ਬੇਅਦਬੀਆਂ ਕਰਦੇ ਹਾਂ, ਕਿਉਂ? ਇਹ ਪੰਜਾਬ ਦੇ ਵਿੱਚ ਵੀ ਬੇਅਦਬੀਆਂ ਦਾ ਮਾਮਲਾ ਦਿਨੋਂ ਦਿਨ ਵਧੀ ਜਾ ਰਿਹਾ, ਇਹ ਬਹੁਤ ਗਲਤ ਹੈ। ਹੁਣ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਨੇ ਬਿੱਲ ਲਿਆਉਣ ਦੀ ਕੋਸ਼ਿਸ਼ ਕੀਤੀ, ਪਰ ਉਹ 6 ਮਹੀਨੇ ਫਿਰ ਉਹਨੂੰ ਪ੍ਰੋਲੋਂਗ ਕਰ ਦਿੱਤਾ।
ਹੂੰ
ਕਿਉਂ ਨਹੀਂ ਪਹਿਲੇ ਹੀ ਉਸ ਚੀਜ਼ ਨੂੰ ਉਸ ਹਿਸਾਬ ਨਾਲ ਕੈਲਕੂਲੇਟ ਕੀਤਾ ਜਾਂਦਾ ਹੈ ਕਿ ਹਾਂ ਵੀ ਇਹ ਚੀਜ਼ਾਂ ਵੀ ਸਾਰੀਆਂ ਆਉਣੀਆਂ ਚਾਹੀਦੀਆਂ।
ਬਿਲਕੁਲ ਜੀ।
ਹੁਣ ਸਾਡੇ ਗੁਰੂ ਸਾਹਿਬਾਨ ਦੀਆਂ ਅਖਬਾਰਾਂ ਵਿੱਚ ਛਪਦੀਆਂ ਨੇ, ਬੁੱਕਸ ਤੇ ਛਪਦੀਆਂ ਨੇ, ਉਹ ਇੱਕ ਸਤਿਕਾਰਯੋਗ ਚੀਜ਼ ਬਣ ਜਾਂਦੀ ਹੈ, ਇੱਕ ਰਿਸਪੈਕਟਫੁਲ ਇੱਕ ਬੁੱਕ ਬਣ ਜਾਂਦੀ ਹੈ, ਜਿਹਨੂੰ ਅਸੀਂ ਇਹ ਨਹੀਂ ਕਿ ਹਾਂਜੀ ਇੱਥੇ ਜਿੱਥੇ ਮਰਜ਼ੀ ਸੁੱਟ ਦਿੱਤਾ ਉਹਨੂੰ। ਜਾਂ ਤੇ ਬਿਲਕੁਲ ਹੀ ਬੈਨ ਕਰ ਦੇਣਾ ਚਾਹੀਦਾ ਹੈ ਕਿ ਹਾਂਜੀ ਯੂਨੀਵਰਸਿਟੀਆਂ ਨੂੰ ਇਹਦੇ ਉੱਤੇ ਕੋਈ ਵੀ ਬੁੱਕਸ ਜਿਹੜੀਆਂ ਛਪਦੀਆਂ ਨੇ without the permission of SGPC ਨਾ ਛਾਪੀਆਂ ਜਾਣ। ਦੂਸਰੀ ਗੱਲ, ਜਿਹੜੀਆਂ ਫੋਟੋਗ੍ਰਾਫਸ ਤੇ ਬਿਲਕੁਲ ਹੀ ਨਹੀਂ ਹੋਣੀਆਂ ਚਾਹੀਦੀਆਂ। ਸਾਡੀ ਵੈਸੇ ਵੀ ਸਿੱਖ ਮਰਿਆਦਾ ਦੇ ਵਿੱਚ ਜਿਹੜੀ ਮੂਰਤੀ ਪੂਜਾ ਬੈਨ ਹੈ, ਪਰ ਸਾਡੀਆਂ ਕਿਤਾਬਾਂ ਦੇ ਉੱਤੇ, ਅਖਬਾਰਾਂ ਦੇ ਉੱਤੇ, ਕੈਲੰਡਰ ਜਾਂ ਹੋਰ ਕਈ ਟਾਈਪ ਦੀਆਂ ਫੋਟੋਗ੍ਰਾਫਸ ਆਉਂਦੀਆਂ ਨੇ, ਉਹਨਾਂ ਉੱਤੇ ਐਸਸੀਪੀ।
ਜੀ ਜੀ।
ਅਲਟੀਮੇਟਲੀ ਇੱਕ ਜਿਹੜਾ ਸਭ ਤੋਂ ਵੱਡਾ ਪੁਆਇੰਟ ਹੈ ਕਿ ਯੂਨੀਵਰਸਿਟੀ ਇੱਕ ਸਾਡੇ ਸਤਿਕਾਰਯੋਗ ਇੱਕ ਬਣ ਜਾਂਦੀ ਹੈ ਜਿੱਥੇ ਸਾਡੇ ਬੱਚੇ ਪੜ੍ਹਨ ਜਾਂਦੇ ਨੇ, ਤੇ ਉੱਥੋਂ ਦਾ ਇੱਕ ਰਿਸਪੌਂਸਿਬਲ ਬੰਦਾ ਇਹ ਚੀਜ਼ਾਂ ਸਮਝਦਾ ਵੀ ਹੈ, ਤੇ ਫਿਰ ਵੀ ਇੰਨੇ ਹਾਈ ਲੈਵਲ ਦੇ ਉੱਤੇ ਕਿਤਾਬਾਂ ਨੂੰ ਚੁੱਕ ਕੇ ਏਦਾਂ ਸੁੱਟ ਦਿੱਤਾ ਗਿਆ।
ਹੂੰ
ਜਾਂ ਤੇ ਉਹਨੂੰ ਤਰੀਕੇ ਦੇ ਨਾਲ ਉਹਨਾਂ ਦਾ ਸੰਸਕਾਰ ਕੀਤਾ ਜਾਂਦਾ, ਸਟੂਡੈਂਟਸ ਨੂੰ ਇਕੱਠਾ ਕੀਤਾ ਜਾਂਦਾ, ਉਹਨਾਂ ਨੂੰ ਆਪਣੇ ਅੰਦਰ ਕੌਨਫੀਡੈਂਸ ਵਿੱਚ ਲਿਆ ਜਾਂਦਾ ਕਿ ਇਸ ਚੀਜ਼ ਦਾ ਕਰਨਾ ਚਾਹੀਦਾ ਸੀ ਕਿ ਜਿਹੜਾ ਇਸ ਤਰ੍ਹਾਂ ਸੁੱਟਣਾ ਬਹੁਤ ਹੀ ਗਲਤ ਹੈ।
ਜੀ ਦੇਖੋ, ਤੁਸੀਂ ਜ਼ਿਕਰ ਕੀਤਾ ਕਿ ਪੰਜਾਬ ਸਰਕਾਰ ਹੁਣ ਇੱਕ ਸਖਤ ਬਿੱਲ ਲਿਆਉਣ ਜਾ ਰਹੀ ਹੈ, ਤਾਂ ਉਸ ਸੰਬੰਧੀ ਕਮੇਟੀ ਬਣਾਈ ਗਈ ਹੈ, ਕਮੇਟੀ ਰਾਵਾਂ ਵੀ ਲੈ ਰਹੀ ਹੈ, ਪਰ ਉਸ ਕਮੇਟੀ ਦੇ ਵਿੱਚ ਜ਼ਿਆਦਾਤਰ ਗੱਲ ਕੀਤੀ ਗਈ ਸੀ ਧਾਰਮਿਕ ਗ੍ਰੰਥਾਂ ਦੀ, ਉਹ ਭਾਵੇਂ ਕਿਸੇ ਵੀ ਧਰਮ ਦੇ ਨਾਲ ਕਿਉਂ ਨਾ ਹੋਵੇ। ਜਿਹੜੀਆਂ ਇਦਾਂ ਦੀਆਂ ਕਿਤਾਬਾਂ ਨੇ, ਕੀ ਤੁਹਾਨੂੰ ਲੱਗਦਾ ਕਿ ਹੁਣ ਉਸ ਕਮੇਟੀ ਦੇ ਵੱਲੋਂ ਇਸ ਮੁੱਦੇ ਦੇ ਉੱਤੇ ਵੀ ਚਰਚਾ ਹੋਣੀ ਚਾਹੀਦੀ ਹੈ ਕਿ ਜਦੋਂ ਇਦਾਂ ਦੀਆਂ ਕਿਤਾਬਾਂ ਦੇ ਵਿੱਚ ਜਦੋਂ ਗੁਰਬਾਣੀ ਆ ਜਾਂਦੀ ਹੈ ਤਾਂ ਫਿਰ ਇੱਕ ਸਧਾਰਨ ਕਿਤਾਬ ਨਹੀਂ ਰਹਿ ਜਾਂਦੀ ਹੈ, ਉਹ ਇੱਕ ਪੋਥੀ ਬਣ ਜਾਂਦੀ ਹੈ ਧਰਮ ਦੀ। ਤਾਂ ਇਦਾਂ ਦੀਆਂ ਕਿਤਾਬਾਂ ਨੂੰ ਲੈ ਕੇ ਕੀ ਲੱਗਦਾ ਤੁਹਾਨੂੰ ਕੋਈ ਅਮੈਂਡਮੈਂਟ ਜਾਂ ਕੋਈ ਕਾਨੂੰਨ ਦੇ ਵਿੱਚ ਇਦਾਂ ਦੀ ਗੱਲ ਸ਼ਾਮਲ ਕੀਤੀ ਜਾਣੀ ਚਾਹੀਦੀ ਹੈ ਤਾਂ ਜੋ ਇਦਾਂ ਦੀ ਵੀ ਬੇਅਦਬੀਆਂ ਨਾ ਹੋਣ?
ਅਮਨ ਜੀ, ਦੇਖੋ, ਮੇਨ ਚੀਜ਼ ਹੈ ਕਿ ਜਦੋਂ ਕਿੱਥੇ ਵੀ ਬਾਣੀ ਦੀਆਂ ਤੁਕਾਂ ਆ ਜਾਂਦੀਆਂ ਨੇ, ਉਹ ਜਿਹੜਾ ਸਾਡਾ ਕਹਿ ਲਓ ਇੱਕ ਵਰਕਾ ਹੈ ਜਾਂ ਇੱਕ ਪੇਜ ਹੈ, ਉਹ ਰਿਸਪੈਕਟਫੁਲ ਬਣ ਜਾਂਦਾ ਹੈ। ਉਹਨੂੰ ਇਹ ਨਹੀਂ ਕਿ ਅਸੀਂ, ਮੈਂ ਤੁਹਾਨੂੰ ਪਹਿਲੇ ਵੀ ਜ਼ਿਕਰ ਕੀਤਾ ਕਿ ਜਿੱਦਾਂ ਅਖਬਾਰਾਂ ਦੇ ਵਿੱਚ ਹੀ ਬਾਣੀ ਦੀਆਂ ਤੁਕਾਂ ਆਉਂਦੀਆਂ ਨੇ, ਤੇ ਜੇ ਵਾਕਈ ਕੋਈ ਸਿੱਖ ਪੰਥ ਦੇ ਨਾਲ ਰਿਲੇਟਡ ਬੰਦਾ, ਉਹ ਕਦੀ ਵੀ ਉਹਨੂੰ ਅਖਬਾਰ ਨੂੰ ਸੁੱਟ ਨਹੀਂ ਰਹੇਗਾ, ਉਹਨੂੰ ਪ੍ਰੋਪਰ ਉਹਦਾ ਸੰਸਕਾਰ ਕਰੇਗਾ। ਪਰ ਇੱਥੇ ਸਾਡੇ ਇਹ ਚੀਜ਼ਾਂ ਨਹੀਂ ਹੁੰਦੀਆਂ। ਇਹਦੇ ਵਿੱਚ ਤੇ ਮੈਂ SGPC ਨੂੰ ਵੀ ਬੇਨਤੀ ਕਰਾਂਗਾ ਕਿ ਇਹੋ ਜਿਹੀਆਂ ਚੀਜ਼ਾਂ ਜਾਂ ਤੇ ਬੈਨ ਕਰ ਦਿੱਤੀਆਂ ਜਾਣ ਜਾਂ ਉਹਨੂੰ ਇਸ ਲੈਵਲ ਤੇ ਲੈ ਕੇ ਜਾਇਆ ਜਾਵੇ ਕਿ ਜਿਹਦੇ ਨਾਲ ਬੇਅਦਬੀ ਦਾ ਮੌਕਾ ਹੀ ਨਾ ਮਿਲੇ,
ਬਿਲਕੁਲ
ਕਿਉਂਕਿ ਬੇਅਦਬੀ ਦੇ ਨਾਲ ਹੀ ਕੰਟਰੋਵਰਸੀ ਸਟਾਰਟ ਹੁੰਦੀਆਂ। ਜਦੋਂ ਕੰਟਰੋਵਰਸੀ ਸਟਾਰਟ ਹੁੰਦੀਆਂ ਨੇ ਤੇ ਨਾਲ ਹੀ ਪੰਜਾਬ ਦੇ ਹਾਲਾਤ ਵੀ ਖਰਾਬ ਹੋਣੇ ਤੇ ਹਰ ਇੱਕ ਜਗ੍ਹਾ ਦੇ ਉੱਤੇ ਕੋਈ ਨਾ ਕੋਈ ਪ੍ਰੋਬਲਮਸ ਆ ਜਾਂਦੀ।
ਠੀਕ ਹੈ,
ਜਿੱਥੇ ਇੱਥੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਕਿਤਾਬਾਂ
ਡਾਕਟਰ ਸਾਹਿਬ, ਇੱਕ ਮਿੰਟ ਟੋਕਦਾ ਜੀ,
ਠੀਕ ਹੈ। ਰਣਵੀਰ ਸਿੰਘ ਜੀ, ਤੁਹਾਡੇ ਤੇ ਵੀ ਆਉਣਾ।
ਸੁੱਟੀਆਂ
ਰਮਨ ਸਿੰਘ ਕੁਝ ਕਹਿਣਾ ਚਾਹੁੰਦੇ? ਹਾਂਜੀ ਰਮਨ
ਕਿ ਉਹਨੇ ਕੋਈ ਹਦਾਇਤਾਂ ਨਹੀਂ ਦਿੱਤੀਆਂ।
ਜੀ। ਜੀ ਰਮਨ,
Sorry to say that he is VC, ਪਰ ਮਤਲਬ ਇੱਕ ਉਹਦੀ ਡਿਊਟੀ ਬਣਦੀ ਸੀ ਕਿ ਕੌਨਫੀਡੈਂਸ ਵਿੱਚ ਲੈਂਦਾ ਸਾਰੇ
ਇੱਕ ਮਿੰਟ ਡਾਕਟਰ ਸਾਹਿਬ, ਤੁਹਾਡੀ ਗੱਲ ਟੋਕਦਾ ਜੀ, ਇੱਕ ਮਿੰਟ ਜੀ।
ਅੱਜ ਰਮਨ ਸਿੰਘ ਸਰ ਕੁਝ ਕਹਿਣਾ ਚਾਹੁੰਦੇ ਨੇ, ਆਪਾਂ ਰਮਨ ਸਿੰਘ ਦੀ ਗੱਲ ਸੁਣ ਲੈਂਦੇ ਹਾਂ।
ਸਟੂਡੈਂਟ।
ਹਾਂਜੀ ਰਮਨ ਜੀ।
ਇਹ ਕੋਈ ਅੱਜ ਦਾ ਨਹੀਂ ਗਾ ਜੀ, 2015 ਦੇ ਵਿੱਚ ਇਹਨਾਂ ਨੇ ਉੱਥੋਂ ਆਪਣੇ ਜਿਹੜੇ ਉੱਥੇ ਬੁੱਕਸ ਪਈਆਂ ਸੀ, ਉਹ ਚੱਕ ਕੇ ਇਹਨਾਂ ਨੇ ਚੋਰੀ ਵੇਚਣੀਆਂ ਚਾਹੀਆਂ, ਉਦੋਂ ਸਟੂਡੈਂਟਸ ਨੇ ਰੋਕਿਆ ਜੀ, ਉਦੋਂ ਬੇਅਦਬੀ ਹੋਈ। 2022 ਦੇ ਵਿੱਚ ਇਹਨਾਂ ਨੇ ਟਰੱਕ ਭਰੇ ਜੀ, ਉਦੋਂ ਬੇਅਦਬੀ ਹੋਈ। ਹੁਣ ਤੁਸੀਂ ਦੇਖ ਲਓ ਜੀ, ਉੱਥੇ 30 ਤੋਂ 40 ਫੁੱਟ ਖੱਡੇ ਪੱਟ ਕੇ ਹੀ ਉੱਥੇ ਟਰਾਲੀਆਂ ਭਰ ਭਰ ਲਿਆ ਕੇ ਪਲਟੀਆਂ ਜਾ ਰਹੀਆਂ ਸੀ। ਜੇਕਰ ਸਟੂਡੈਂਟਾਂ ਨੇ ਉੱਥੇ ਰੋਕਿਆ, ਇਹਨਾਂ ਨੇ ਭਾਰੀ ਮਾਤਰਾ 'ਚ ਪੁਲਿਸ ਬੁਲਾ ਲਈ ਜੀ।
ਜੀ ਜੀ ਤਾਂ ਪੁਲਿਸ
ਸਟੂਡੈਂਟਾਂ ਨੂੰ ਇਹ ਦੱਬ ਰਹੇ ਨੇ ਤੇ ਬੇਅਦਬੀ ਤੇ ਬੇਅਦਬੀ ਕਰਾ ਰਹੇ ਨੇ।
ਜੀ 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 ਰਮਨ, ਤੁਸੀਂ ਦੱਸ ਰਹੇ ਹੋ ਕਿ ਜਦੋਂ ਵਿਦਿਆਰਥੀਆਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਅੱਗੋਂ ਉਹਨਾਂ ਨੇ ਪੁਲਿਸ ਬੁਲਾ ਲਿੱਤੀ ਹੈ। ਇਸ ਸਾਰੇ ਘਟਨਾਕ੍ਰਮ ਦੇ ਵਿੱਚ ਜਿਹੜੀਆਂ ਉੱਥੇ ਸਿੱਖ ਸੰਸਥਾਵਾਂ ਜਾਂ ਫੈਡਰੇਸ਼ਨਾਂ ਦੇ ਆਗੂ ਪੁੱਜੇ ਹੋਏ ਸੀਗੇ, ਕੀ ਕੁਝ ਉਹਨਾਂ ਨੇ ਰਣਨੀਤੀ ਉਲੀਕੀ ਹੈ ਕਿ ਆਖਰ ਇਹ ਜਿਹੜਾ ਘਟਨਾਕ੍ਰਮ ਵਾਪਰਿਆ ਇਸ ਮਸਲੇ ਦੇ ਵਿੱਚ ਅਗਲਾ ਪ੍ਰੋਗਰਾਮ ਕੀ ਕੁਝ ਉਲੀਕਣਗੇ, ਕਿਉਂਕਿ ਤੁਸੀਂ ਵੀ ਕਾਫੀ ਸਮੇਂ ਦੇ ਇੱਥੇ ਯੂਨੀਵਰਸਿਟੀ ਦੇ ਵਿੱਚ ਧਰਨੇ ਉੱਤੇ ਬੈਠੇ ਹੋਏ ਹੋ। ਜੀ
ਯੂਨੀਵਰਸਿਟੀ ਦੇ ਵੱਲੋਂ ਆਪਦਾ ਇੱਕ ਵਫਦ ਭੇਜਿਆ ਗਿਆ ਜੀ, ਉਹਨਾਂ ਨੇ ਕਿਹਾ ਸੀ ਆਪਦੀ ਕਮੇਟੀ ਬਣਾਵਾਂਗੇ ਜੀ ਤੇ ਇਹਦੀ ਸਾਰੀ ਜਾਂਚ ਕਰਾਂਗੇ।
ਹੂੰ
ਯੂਨੀਵਰਸਿਟੀ ਸਾਰਾ ਇਹ ਕੰਮ ਕਰਨ ਵਾਲੀ ਆ, ਸਾਰਾ ਕੁਝ ਕਰਾਉਣ ਵਾਲੀ, ਫਿਰ ਕਮੇਟੀ ਵੀ ਉਹਨਾਂ ਦੀ ਹੋਊ, ਕਮੇਟੀ ਉਹਨਾਂ ਦੇ ਹੱਕ 'ਚ ਹੀ ਫੈਸਲਾ ਦਊਗੀ ਜੀ।
ਹੂੰ ਤੁਸੀਂ ਕੀ ਮੰਗ ਕਰਦੇ ਹੋ ਕਿ ਕੀ ਹੋਣਾ ਚਾਹੀਦਾ ਹੈ?
ਅਸੀਂ ਤਾਂ ਮੰਗ ਇਹ ਕਰਦੇ ਹਾਂ ਜੀ, ਜਿਨ੍ਹਾਂ ਨੇ ਬੇਅਦਬੀ ਕਰਵਾਈ ਹੈ ਜੀ, ਚਾਹੇ ਉਹ ਛੋਟੇ ਮਗਰਮੱਛਾਂ ਤੋਂ ਲੈ ਕੇ ਚਾਹੇ ਵੱਡੇ ਮਗਰਮੱਛ ਨੇ, ਉਹਨਾਂ ਨੂੰ ਸਾਹਮਣੇ ਲਿਆਂਦਾ ਜਾਵੇ, ਕਾਨੂੰਨੀ ਤੌਰ ਤੇ ਜਿਹੜੀ ਉਹਨਾਂ ਨੂੰ ਸਜ਼ਾ ਬਣਦੀ ਉਹ ਦਿੱਤੀ ਜਾਵੇ ਜੀ।
ਠੀਕ ਹੈ। ਜਿੱਦਾਂ ਕਿ ਰਣਵੀਰ ਸਿੰਘ ਜੀ, ਸੰਘਾ ਨੇ ਵੀ ਦੱਸਿਆ ਕਿ ਇਹ ਪਹਿਲੀ ਵਾਰੀ ਘਟਨਾ ਨਹੀਂ ਵਾਪਰੀ, ਇਸ ਤੋਂ ਪਹਿਲਾਂ 2015 ਦੇ ਵਿੱਚ, ਉਸ ਤੋਂ ਬਾਅਦ ਵੀ ਕਈ ਵਾਰ ਘਟਨਾਵਾਂ ਜਿਹੜੀਆਂ ਨੇ ਇਦਾਂ ਦੀਆਂ ਵਾਪਰ ਚੁੱਕੀਆਂ ਨੇ। ਤੁਹਾਡੇ ਵੀ ਧਿਆਨ ਦੇ ਵਿੱਚ ਕੋਈ ਇਦਾਂ ਦੀ ਪਹਿਲਾਂ ਕੋਈ ਵੱਡੀ ਘਟਨਾ ਸਾਹਮਣੇ ਆਈ ਹੈ ਤੇ ਉਸ ਤੋਂ ਬਾਅਦ ਕੀ ਕੁਝ ਐਕਸ਼ਨ ਦੇਖਣ ਨੂੰ ਮਿਲਿਆ ਸੀ?
ਗੱਲ ਹੈ, ਉਦੋਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇ ਇੱਕ ਕਿਤਾਬ ਸੀ ਛਾਪੀ ਸੀ।
ਤੁਹਾਡੀ ਆਵਾਜ਼ ਕੱਟੀ ਗਈ ਸੀ, ਇੱਕ ਵਾਰ ਗੱਲ ਦੁਬਾਰਾ ਰਿਪੀਟ ਕਰ ਦਿਓ ਜੀ।
ਮੈਂ ਦੱਸ ਰਿਹਾ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇ ਇੱਕ ਕਿਤਾਬ ਪ੍ਰਿੰਟ ਕੀਤੀ ਸੀ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਰਿਸਰਚ ਦੀ, ਡਾਕਟਰ ਪਿਆਰ ਸਿੰਘ ਰਿਸਰਚ ਫੈਲੋ ਹੋਏ ਨੇ ਉਹਨਾਂ ਵੱਲੋਂ।
ਜੀ।
ਪਰ ਉਹ ਜਿਹੜੀ ਕਿਤਾਬ ਦੇ ਵਿੱਚ ਇਹੋ ਜਿਹੀਆਂ ਕੋਈ ਗਲਤੀਆਂ ਨਹੀਂ ਸੀ, ਬਸ ਉਹਦੇ ਉੱਤੇ ਇਤਰਾਜ਼ਯੋਗ ਇਹ ਸੀ ਕਿ ਉਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਵੱਲੋਂ ਪਬਲਿਸ਼ ਕੀਤੀ ਗਈ ਸੀ ਤੇ ਉਹਨਾਂ ਨੂੰ ਅਕਾਲ ਤਖਤ ਸਾਹਿਬ ਤੋਂ ਸਜ਼ਾ ਵੀ ਦਿੱਤੀ ਗਈ ਸੀ।
ਹੂੰ ਜੀ।
ਪਰ ਇਹਦੇ 'ਚ ਮੈਂ ਇਹ ਕਹਿਣਾ ਚਾਹਾਂਗਾ ਕਿ ਸਾਡੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਵੱਲੋਂ ਇੱਕ ਫਰਮਾਨ ਜਾਰੀ ਹੋਣਾ ਚਾਹੀਦਾ ਹੈ ਕਿ ਜਿਹਦੇ ਵਿੱਚ ਇਹੋ ਜਿਹੀਆਂ ਤਸਵੀਰਾਂ ਵਾਲੀਆਂ ਕਿਤਾਬਾਂ ਜਾਂ ਜਿਹੜੀ ਸਾਡੀ ਬਾਣੀ ਵਾਲੀਆਂ ਤੁਕਾਂ ਵਾਲੀਆਂ ਕਿਤਾਬਾਂ ਦੇ ਉੱਤੇ ਬਹੁਤ ਜ਼ਿਆਦਾ ਸਖਤ ਐਕਸ਼ਨ ਲੈਣਾ ਚਾਹੀਦਾ ਹੈ। ਇਹ ਬਗੈਰ SGPC ਦੀ ਪਰਮਿਸ਼ਨ ਦੇ ਬਗੈਰ ਇਹਦੀ ਕੋਈ ਕਿਤਾਬ ਪ੍ਰਿੰਟ ਨਹੀਂ ਹੋਣੀ ਚਾਹੀਦੀ ਔਰ ਮਾਰਕੀਟ ਦੇ ਵਿੱਚੋਂ ਜਿੰਨੀਆਂ ਵੀ ਫੋਟੋਗ੍ਰਾਫਸ ਨੇ ਸਾਰਿਆਂ ਨੂੰ ਖਤਮ ਕਰ ਦੇਣਾ ਚਾਹੀਦਾ ਕਿ ਤਾਂ ਜੋ ਸਾਡੇ ਧਰਮ ਦੀ ਬੇਅਦਬੀ ਨਾ ਹੋ ਸਕੇ।
ਜੀ ਸਰ, ਤੁਸੀਂ ਬਹੁਤ ਸੋਹਣੀ ਗੱਲ ਕੀਤੀ ਕਿ ਇਸ ਮਸਲੇ ਦੇ ਵਿੱਚ ਸਿੱਖ ਸੰਸਥਾਵਾਂ ਨੂੰ ਨੋਟਿਸ ਜਿਹੜਾ ਹੈ ਘਟਨਾਕ੍ਰਮ ਦਾ ਲੈਣਾ ਚਾਹੀਦਾ ਹੈ। ਨਾਲ ਤੁਹਾਡੇ ਤੋਂ ਮੈਂ ਇਹ ਵੀ ਜਾਣਨਾ ਚਾਹੁੰਦਾ ਕਿ ਅੱਜ ਕੱਲ੍ਹ ਤਾਂ ਇੰਟਰਨੈਟ ਦੇ ਉੱਤੇ ਵੀ ਬਹੁਤ ਕੁਝ ਦੇਖਣ ਨੂੰ ਮਿਲ ਰਿਹਾ ਹੈ। ਪਹਿਲਾਂ ਡਾਕਟਰ ਮਨਮੋਹਨ ਸਿੰਘ ਦੀ ਉਹਨਾਂ ਦੀ ਬਿਨਾਂ ਦਸਤਾਰ ਦੀ ਤਸਵੀਰ ਜਿਹੜੀ ਗਈ ਹੈ ਮੈਟਾ ਦੇ ਵੱਲੋਂ ਦਿਖਾਈ ਗਈ ਹੈ। ਉਸ ਤੋਂ ਇਲਾਵਾ ਨਿਤ ਦਿਨ ਗੁਰੂਆਂ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਵਾਇਰਲ ਹੋ ਰਹੀਆਂ AI ਤਕਨੀਕ ਦੇ ਜ਼ਰੀਏ। ਤੁਸੀਂ ਇਹ ਸਾਰੇ ਘਟਨਾਕ੍ਰਮ ਨੂੰ ਕਿਵੇਂ ਦੇਖਦੇ ਹੋ? ਕਿਤਾਬਾਂ ਦੇ ਨਾਲ ਨਾਲ ਇੱਕ ਸਮੱਸਿਆ ਸਾਡੇ ਅੱਗੇ ਹੋਰ ਵੀ ਖੜੀ ਹੋ ਗਈ ਆ ਕੇ।
ਅਮਨ ਜੀ, ਮੈਂ ਇਹੀ ਗੱਲ ਕਹੀ, ਜਿਹੜੀ ਸਾਡੀ ਆਰਟੀਫਿਸ਼ੀਅਲ ਇੰਟੈਲੀਜੈਂਸ ਹੈ, ਠੀਕ ਹੈ, ਜਿਹੜੀ ਹੈ ਕਿ ਉੱਥੇ ਤੁਸੀਂ ਗੁਰੂ ਨਾਨਕ ਸਾਹਿਬ ਦੀ ਫੋਟੋ ਵਾਸਤੇ ਕਹਿੰਦੇ ਕਿ "Show me image of Guru Nanak Sahib", ਉਹ ਅਲੱਗ ਜਿਹੀ ਫੋਟੋਗ੍ਰਾਫ ਦਿਖਾਉਂਦਾ। ਪਹਿਲੀ ਗੱਲ ਤਾਂ ਫੋਟੋਗ੍ਰਾਫਸ ਹੀ ਨਹੀਂ ਹੋਣੀਆਂ ਚਾਹੀਦੀਆਂ। ਤੁਸੀਂ ਇੱਕ ਚੀਜ਼ ਨੋਟ ਕਰੋ, ਮੁਸਲਮਾਨਾਂ ਦੇ ਵਿੱਚ ਸਿਰਫ ਤੇ ਸਿਰਫ ਜਿਹੜੀਆਂ ਉਹਨਾਂ ਦੀਆਂ ਆਇਤਾਂ ਨੇ ਉਹ ਦਿਖਾਈਆਂ ਜਾਂਦੀਆਂ ਜਾਂ ਮੱਕੇ ਮਦੀਨਾ ਦੀ ਫੋਟੋਗ੍ਰਾਫ ਦਿਖਾਈ ਜਾਂਦੀ, ਕਿਸੇ ਪੀਰ ਪੈਗੰਬਰ ਦੀ ਫੋਟੋ ਨਹੀਂ ਦਿਖਾਈ ਜਾਂਦੀ। ਚਲੋ ਠੀਕ ਹੈ, ਸਨਾਤਨ ਧਰਮ ਵਿੱਚ ਮੂਰਤੀ ਪੂਜਾ ਅਲਾਉਡ ਹੈ, ਪਰ ਸਾਡੇ ਸਿੱਖ ਧਰਮ ਵਿੱਚ ਜਦ ਮੂਰਤੀ ਪੂਜਾ ਅਲਾਉਡ ਨਹੀਂ ਹੈ, ਹੁਣ ਤੱਕ ਇੰਨੇ ਸਾਲਾਂ ਤੋਂ SGPC ਨੇ ਜਾਂ ਸਾਡੇ ਅਕਾਲ ਤਖਤ ਸਾਹਿਬ ਨੇ ਕਿਉਂ ਨਹੀਂ ਇਹਦੇ ਖਿਲਾਫ ਐਕਸ਼ਨ ਲਿਆ ਗਿਆ? ਕਿਉਂ ਸਾਡੇ ਅਜਾਇਬ ਘਰ ਦੇ ਵਿੱਚ ਵੀ ਅੱਜ ਦੀ ਡੇਟ ਦੇ ਵਿੱਚ ਸਾਡੇ ਗੁਰੂ ਸਾਹਿਬਾਨ ਦੀਆਂ ਫੋਟੋਗ੍ਰਾਫਸ ਨੇ?
ਹੂੰ
ਜਦ ਇੱਕ ਚੀਜ਼ ਮਰਿਆਦਾ ਦੇ ਵਿੱਚ ਤੁਸੀਂ ਲਿਖ ਦਿੱਤੀ, ਜੇ ਅਸੀਂ ਆਪ ਹੀ ਉਹਨੂੰ ਇੰਪਲੀਮੈਂਟੇਸ਼ਨ ਨਹੀਂ ਕਰ ਰਹੇ ਤੇ ਅਸੀਂ ਕਿਸੇ ਉੱਤੇ ਉਂਗਲ ਕਿਸ ਤਰ੍ਹਾਂ ਚੁੱਕ ਸਕਦੇ ਹਾਂ? ਬਾਕੀ ਗੱਲ ਰਹੀ ਕਿ ਸਾਡੇ ਸਿੱਖ ਧਰਮ ਦੇ ਵਿੱਚ ਹੀ ਇੰਨੀਆਂ ਜ਼ਿਆਦਾ ਕਿਉਂ ਹੋ ਰਹੀਆਂ ਨੇ, ਤੇ ਉਹਦੇ ਵਿੱਚ ਪ੍ਰੋਬਲਮ ਇੱਕੋ ਆਉਂਦੀ। ਹੁਣ ਪਿੱਛੇ ਤੁਸੀਂ ਦੇਖੋ, ਲੁਧਿਆਣੇ ਦੇ ਕੋਲ ਇੱਕ ਲੇਡੀ ਨੇ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਜਾ ਕੇ ਸਾਰੇ ਕੱਪੜੇ ਉਤਾਰ ਦਿੱਤੇ,
ਹੂੰ
ਬਾਅਦ ਵਿੱਚ ਕਹਿ ਦਿੱਤਾ ਜਾਂਦਾ ਜੋ ਮੰਦਬੁੱਧੀ ਸੀ।
ਜੀ।
ਪਰ ਇਹਦੇ ਵਿੱਚ ਤੇ ਮੈਂ ਪੁਲਿਸ ਪ੍ਰਸ਼ਾਸਨ ਨੂੰ, ਸਟੇਟ ਗਵਰਨਮੈਂਟ ਨੂੰ ਵੀ ਇਹ ਕਹਿਣਾ ਚਾਹਾਂਗਾ ਕਿ ਇਹਨਾਂ ਦੇ ਮਾਈਂਡ ਨੂੰ ਵਰਕਆਊਟ ਕੀਤਾ ਜਾਵੇ, ਜਾਂ ਇਹਨਾਂ ਨੂੰ ਹਿਪਨੋਟਾਈਜ਼ ਕਰਕੇ ਉੱਥੇ ਭੇਜਿਆ ਜਾਂਦਾ।
ਜੀ।
ਜਦੋਂ ਉੱਥੋਂ ਬੇਅਦਬੀ ਕਰਕੇ ਬਾਹਰ ਨਿਕਲ ਆਉਂਦੇ ਨੇ, ਉਸ ਤੋਂ ਬਾਅਦ ਉਹ ਠੀਕ ਹੋ ਜਾਂਦੇ ਨੇ।
ਹੂੰ
ਹੁਣ ਬੜੀ ਮੁਸ਼ਕਲ ਦੇ ਨਾਲ ਉਹਦੇ ਖਿਲਾਫ ਇੱਕ ਪਰਚਾ ਦਰਜ ਹੋਇਆ, ਪਰ ਹਾਲੇ ਤੱਕ ਲੇਡੀ ਨੂੰ ਅਰੈਸਟ ਨਹੀਂ ਕੀਤਾ ਗਿਆ। ਪਰ ਉਹਦੀ ਇਨਵੈਸਟੀਗੇਸ਼ਨ ਤੇ ਪ੍ਰੋਪਰ ਹੋਣੀ ਚਾਹੀਦੀ। ਇੰਨੀਆਂ ਬੇਅਦਬੀਆਂ ਤੋਂ ਬਾਅਦ ਵੀ ਸਾਡੇ ਸਿਰਫ ਇੱਕੋ ਬੇਅਦਬੀ ਦੇ ਵਿੱਚ ਕਿਸੇ ਨੂੰ ਸਜ਼ਾ ਹੋਈ ਆ, ਆਮ ਆਦਮੀ ਪਾਰਟੀ ਦਾ ਬੰਦਾ ਸੀ ਸ਼ਾਇਦ, ਠੀਕ ਹੈ। ਪਰ ਇਹਨਾਂ ਚੀਜ਼ਾਂ ਨੂੰ ਕਿਉਂ ਨਹੀਂ ਪ੍ਰਾਇੋਰਟੀ ਬੇਸ ਤੇ ਲਿਆ ਜਾਂਦਾ? ਕਿਉਂ ਨਹੀਂ ਇਹੋ ਜਿਹਾ ਪ੍ਰੋਪਰ ਲਾਅ ਬਣਾਇਆ ਜਾਂਦਾ ਕਿ ਹਰ ਵੇਲੇ 6 ਮਹੀਨੇ ਐਕਸਟੈਂਡ ਕਰ ਦਿਓ ਜੀ, ਅਸੀਂ ਇਹਦੇ 'ਚ ਇਹ ਰਹਿ ਗਿਆ, ਇਹ ਰਹਿ। ਕਿਆ ਸਾਡੇ ਕੋਲ ਬੁੱਧੀਜੀਵੀ ਨਹੀਂ ਹੈਗੇ? ਕਿਆ ਸਾਡੇ ਕੋਲ ਇਹਨਾਂ ਚੀਜ਼ਾਂ ਨੂੰ ਸਮਝਣ ਵਾਲੇ ਨਹੀਂ ਹੈਗੇ? ਕਿਆ ਸਾਡੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਬੈਠੇ ਨੇ, SGPC ਦੇ ਅੱਛੇ ਅੱਛੇ ਵਿਦਵਾਨ ਬੈਠੇ ਨੇ, ਕਿਆ ਉਹ ਚੀਜ਼ਾਂ ਦੇ ਉੱਤੇ ਆਪਣੀ ਡਿਟੇਲ ਨਹੀਂ ਦੇ ਸਕਦੇ ਸਰਕਾਰ ਨੂੰ ਕਿ ਤੁਸੀਂ ਇਸ ਤਰ੍ਹਾਂ ਕਰੋ, ਇਹ ਚੀਜ਼ ਦਾ ਵੀ ਬੈਨ ਹੋਣਾ ਚਾਹੀਦਾ, ਫੋਟੋਆਂ ਤੇ ਬੈਨ ਹੋਣਾ ਚਾਹੀਦਾ, ਆਇਤਾਂ ਤੇ ਬੈਨ ਹੋਣਾ ਚਾਹੀਦਾ, ਜੇ ਕੋਈ ਬੇਅਦਬੀ ਕਰਦਾ ਉਹਨੂੰ ਇਸ ਸੈਕਸ਼ਨ ਦੇ ਥੱਲੇ ਲਿਆ ਕੇ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣੀਆਂ ਚਾਹੀਦੀਆਂ?
ਜੀ
ਬਹੁਤ ਚੀਜ਼ਾਂ ਦੀਆਂ ਕਮੀਆਂ ਨੇ ਕਿ ਜਿਹੜੀਆਂ ਕਿ ਹਾਲੇ ਤੱਕ ਕੰਪਲੀਟ ਨਹੀਂ ਹੋ ਪਾ ਰਹੀਆਂ। ਇਸ ਨੂੰ ਟਾਈਮ ਲੱਗੇਗਾ।
ਬਿਲਕੁਲ ਜੀ।
ਜੇ ਅਸੀਂ ਕਹੀਏ ਨਾ ਕਿ ਇਹ 2-4 ਮਹੀਨੇ, ਸੌਰੀ, 4-6 ਮਹੀਨੇ ਦੇ ਵਿੱਚ ਇਹ ਚੀਜ਼ ਕੰਪਲੀਟ ਹੋ ਜਾਏ, ਉਹ ਪੋਸੀਬਲ ਨਹੀਂ ਹੈ। It will take around 1 year. ਜੇ ਅਸੀਂ ਸਾਰਿਆਂ ਨੂੰ ਬਿਠਾ ਕੇ, ਸਾਰਿਆਂ ਦੇ ਸਲਾਹ ਮਸ਼ਵਰਾ ਕਰਕੇ ਫਿਰ ਲਈ ਜਾਵੇ ਤੇ ਫਿਰ ਜਾ ਕੇ ਇਹ ਚੀਜ਼ ਦਾ ਕੋਈ ਨਤੀਜਾ ਨਿਕਲਦਾ।
ਜੀ ਜੀ। ਰਣਵੀਰ ਸਿੰਘ ਜੀ, ਜਿਹੜੇ ਬੱਚੇ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਸੰਘਰਸ਼ ਕਰ ਰਹੇ ਨੇ, ਰਮਨ ਸੰਘਾ ਸਾਡੇ ਨਾਲ ਜੁੜੇ ਹੋਏ ਨੇ, ਉਹਨਾਂ ਨੇ ਵੀ ਦੱਸਿਆ ਬੱਚੇ ਹਾਲੇ ਤੱਕ ਉੱਥੇ ਬੈਠੇ ਹੋਏ ਨੇ, ਤੁਸੀਂ ਉਹਨਾਂ ਨੂੰ ਕੀ ਕੁਝ ਕਹਿਣਾ ਚਾਹੋਗੇ ਕਿ ਇਸ ਸਾਰੇ ਘਟਨਾਕ੍ਰਮ ਦੇ ਉੱਤੇ ਉਹਨਾਂ ਨੂੰ ਕਿਹੜੇ ਟਰੈਕ ਦੇ ਉੱਤੇ ਵਰਕ ਕਰਨਾ ਚਾਹੀਦਾ ਹੈ ਤਾਂ ਜੋ ਮਸਲਾ ਵੀ ਜਿਹੜਾ ਉਹ ਹੱਲ ਹੋ ਜੇ ਤੇ ਨਾਲੇ ਆਉਣ ਵਾਲੇ ਸਮੇਂ ਦੇ ਵਿੱਚ ਇਦਾਂ ਦੀਆਂ ਘਟਨਾਵਾਂ ਹੋਰ ਵੀ ਨਾ ਵਾਪਰਨ?
ਮੈਂ ਤੇ ਬੱਚਿਆਂ ਨੂੰ ਇਹੋ ਹੀ ਤੁਹਾਡੇ ਚੈਨਲ ਦੇ ਥਰੂ ਕਹਿਣਾ ਚਾਹਾਂਗਾ ਕਿ ਬੜੇ ਹੈਲਦੀ ਵੇ ਦੇ ਨਾਲ ਇਹਨਾਂ ਕੋਲ ਜਾਓ, ਜਿਹੜੇ ਸਾਡੇ ਵੀਸੀ ਸਾਹਿਬ ਨੇ ਜਾਂ ਜੋ ਵੀ ਕਮੇਟੀਆਂ ਨੇ, ਉਹਨਾਂ ਕੋਲ ਬੈਠ ਕੇ ਤਰੀਕੇ ਨਾਲ ਗੱਲ ਕੀਤੀ ਜਾਵੇ ਕਿ ਅਸੀਂ ਇਹ ਚਾਹੁੰਦੇ ਹਾਂ, ਸਾਨੂੰ ਇਸ ਚੀਜ਼ ਦੀ ਪ੍ਰੋਮਿਸ ਕਰੋ ਕਿ ਇਸ ਤੋਂ ਬਾਅਦ ਸਾਡੇ ਬੇਅਦਬੀ ਨਹੀਂ ਹੋਏਗੀ ਤੇ ਇਹ ਜਿੰਨੀਆਂ ਕਿਤਾਬਾਂ ਨੂੰ ਤੁਸੀਂ ਸੁੱਟਿਆ ਗਿਆ, ਬੜੇ ਸਤਿਕਾਰਯੋਗ ਤਰੀਕੇ ਦੇ ਨਾਲ ਇਹਨਾਂ ਦਾ ਸੰਸਕਾਰ ਕੀਤਾ ਜਾਵੇ ਕਿ ਤਾਂ ਜੋ ਇਹੋ ਜਿਹੀ ਅਣਸੁਖਾਵੀਂ ਘਟਨਾ ਕੋਈ ਨਾ ਵਾਪਰੇ ਜਿਹਦੇ ਨਾਲ ਸਾਡੇ ਪੰਜਾਬ ਦੇ ਵਿੱਚ ਜਾਂ ਯੂਨੀਵਰਸਿਟੀ ਬੱਚਿਆਂ ਦੇ ਵਿੱਚ ਗੁੱਸਾ ਵਧੇ ਜਾਂ ਸਾਡੇ ਬੱਚਿਆਂ ਦੀਆਂ ਪੜ੍ਹਾਈਆਂ ਖਰਾਬ ਹੋਣ।
ਹੂੰ ਜੀ ਜੀ। ਰਮਨ, ਤੁਸੀਂ ਅਖੀਰ ਵਿੱਚ ਕੀ ਕੁਝ ਮੰਗ ਕਰੋਗੇ ਸਿੱਖ ਸੰਸਥਾਵਾਂ ਤੋਂ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਨੇ, ਐਸਜੀਪੀਸੀ ਵੀ ਸਿੱਖ ਸੰਸਥਾ ਹੈਗੀ ਹੈ ਸਾਡੀ, ਉਹਨਾਂ ਤੋਂ ਇਸ ਮਸਲੇ 'ਚ ਤੁਸੀਂ ਕੀ ਕੁਝ ਮੰਗ ਕਰਦੇ ਹੋ?
ਅਮਨ ਜੀ, ਮੈਂ ਤੇ ਬੇਨਤੀ ਕਰਨਾ ਚਾਹਾਂਗਾ ਅਕਾਲ ਤਖਤ ਸਾਹਿਬ ਦੇ।
ਰਮਨ ਜੀ ਨੂੰ ਮੈਂ ਪੁੱਛਿਆ, ਰਣਵੀਰ ਸਿੰਘ ਜੀ, ਮੈਂ ਰਮਨ ਸੰਘਾ ਤੋਂ ਜਾਨਣਾ ਚਾਹੁੰਦਾ ਜੀ। ਰਮਨ
ਜੋ ਇਹ ਬੇਅਦਬੀ ਹੋਈ ਹੈ ਜੀ, ਇਹਦੀ ਪੂਰੀ ਜਾਂਚ ਹੋਵੇ, ਜਿਹੜੇ ਇਹਦੇ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਜੀ। ਤੇ ਜਿੰਨਾ ਚਿਰ ਉਹਨਾਂ ਦੋਸ਼ੀਆਂ ਨੂੰ ਸਜ਼ਾ ਨਹੀਂ ਹੁੰਦੀ, ਉਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ, ਅਸੀਂ ਯੂਨੀਵਰਸਿਟੀ ਦਾ ਗੇਟ ਬੰਦ ਕਰਕੇ ਇੱਕ ਸ਼ਾਂਤਮਈ ਤੌਰ ਨਾਲ ਇੱਥੇ ਬੈਠੇ ਹਾਂ ਜੀ।
ਜੀ। ਠੀਕ ਹੈ। ਤੇ ਜਿਹੜੀ ਟਰਾਲੀ ਤੁਸੀਂ ਰੋਕੀ ਹੋਈ ਸੀ ਉਹ ਹਾਲੇ ਉੱਥੇ ਹੀ ਰੋਕੀ ਹੋਈ ਹੈ?
ਹਾਂਜੀ, ਉਹ ਉੱਥੇ ਗੇਟ ਤੇ ਖੜੀ ਆ ਜੀ। ਤਿੰਨ ਚਾਰ ਟਰਾਲੀਆਂ ਇਹਨਾਂ ਨੇ ਉੱਥੇ ਪਲਟਤੀਆਂ ਨੇ, ਸਾਡੇ ਰੋਕਦਿਆਂ ਰੋਕਦਿਆਂ ਹੀ ਇੱਕ ਟਰਾਲੀ ਅਸੀਂ ਗੇਟ ਤੇ ਹੀ ਆ ਜੀ।
ਜਿਹੜੀ ਟਰਾਲੀ ਦੇ ਵਿੱਚ ਮੈਂ ਦੇਖਿਆ ਕਿਤਾਬਾਂ, ਉਹ ਟਰਾਲੀ ਦੀ ਵੀ ਹਾਲਤ ਜਿਹੜੀ ਕਾਫੀ ਖਸਤਾ ਹਾਲਤ ਲੱਗ ਰਹੀ ਹੈ, ਇੱਦਾਂ ਲੱਗ ਰਿਹਾ ਜਿਵੇਂ ਕੂੜਾ ਚੁੱਕਣ ਵਾਲੀ ਟਰਾਲੀ ਹੁੰਦੀ ਹੈ, ਜੇ ਮੈਂ ਗਲਤ ਨਹੀਂ ਤਾਂ। ਤੁਸੀਂ ਤਾਂ ਉੱਥੇ ਹੈਗੇ ਹੋ ਜੀ।
ਹਾਂ, ਕੂੜੇ ਚੱਕਣ ਵਾਲੀ ਉਹ ਟਰਾਲੀ ਹੈ ਜੀ, ਜਿੱਥੇ ਇਹਨਾਂ ਨੇ ਆਪਣੇ ਮਹਾਨ ਕੋਸ਼ ਦੀਆਂ ਜਿਹੜੀਆਂ ਇਹਨੇ ਉੱਥੇ ਟੋਆ ਪੱਟ ਕੇ ਵਿੱਚ ਸਿੱਟੀਆਂ ਨੇ ਜੀ। ਜਿੱਥੇ ਇਹਨਾਂ ਨੇ ਬੇਇੱਜ਼ਤੀ ਆ, ਉੱਥੇ ਵੀ ਤੰਬਾਕੂ ਵਾਲੇ ਫਿਰਦੇ ਰਹਿੰਦੇ ਆ, ਕੋਈ ਜਰਦਾ ਸਿੱਟਦਾ, ਬੀੜੀ ਸਿੱਟਦਾ ਜੀ, ਜਿਹੜੇ ਉੱਥੇ ਮੰਨ ਲਓ ਤੇ ਕੁੱਤੇ ਨਾਰਮਲ ਉੱਥੇ ਤੁਰੇ ਫਿਰਦੇ ਆ ਜੀ।
ਬਿਲਕੁਲ ਸਹੀ ਗੱਲ ਜੀ। ਜੀ ਰਮਨ, ਉਮੀਦ ਕਰਦੇ ਹਾਂ ਜਿਹੜਾ ਤੁਸੀਂ ਸੰਘਰਸ਼ ਸ਼ੁਰੂ ਕੀਤਾ ਹੈ ਤਾਂ ਇਹ ਰੰਗ ਜਿਹੜਾ ਹੈਗਾ ਲੈ ਕੇ ਆਊਗਾ, ਇਹ ਮਸਲਾ ਵੀ ਹੱਲ ਹੋਊਗਾ ਤੇ ਅੱਗੇ ਤੋਂ ਬੇਅਦਬੀ ਦੀ ਘਟਨਾਵਾਂ ਨਾ ਵਾਪਰਨ, ਯੂਨੀਵਰਸਿਟੀ ਪ੍ਰਬੰਧਕ ਕੋਈ ਇਦਾਂ ਦੀ ਵਿਉਂਤਬੰਦੀ ਜਿਹੜੀ ਹੈ ਉਹ ਬਣਾਉਣਗੇ। ਰਮਨ, ਤੁਸੀਂ ਵੀ ਜੁੜੇ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ। ਡਾਕਟਰ ਰਣਵੀਰ ਸਿੰਘ ਜੀ, ਤੁਸੀਂ ਵੀ ਜੁੜੇ ਤੇ ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ। ਤਾਂ ਦੱਸ ਦਈਏ ਕਿ ਮਸਲਾ ਕਾਫੀ ਗੰਭੀਰ ਹੈ। ਪੰਜਾਬੀ ਯੂਨੀਵਰਸਿਟੀ ਦੇ ਵਿਦਿਆਰਥੀਆਂ ਦੇ ਵੱਲੋਂ ਇਸ ਸੰਬੰਧੀ ਸੰਘਰਸ਼ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ ਹੈ ਔਰ ਸੰਘਰਸ਼ ਬਣਦਾ ਵੀ ਜ਼ਰੂਰ ਹੈਗਾ, ਕਿਉਂਕਿ ਜਦੋਂ ਤੁਸੀਂ ਕਿਤਾਬਾਂ ਦੇ ਵਿੱਚ ਗੁਰਬਾਣੀ ਨੂੰ ਸ਼ਾਮਲ ਕਰ ਦਿੰਦੇ ਹੋ ਤਾਂ ਫਿਰ ਉਹ ਸਭ ਦੀ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਉਸ ਨੂੰ ਇੱਕ ਤਾਂ ਸੁਰੱਖਿਅਤ ਥਾਂ ਦੇ ਉੱਤੇ ਰੱਖਿਆ ਜਾਵੇ, ਪੂਰੇ ਸਨਮਾਨ ਦੇ ਨਾਲ, ਮਾਨ ਸਨਮਾਨ ਦੇ ਨਾਲ ਜਿਹੜਾ ਉਹ ਰੱਖਿਆ ਜਾਵੇ। ਪੰਜਾਬੀ ਯੂਨੀਵਰਸਿਟੀ ਸਵਾਲਾਂ ਦੇ ਘੇਰੇ ਵਿੱਚ ਜ਼ਰੂਰ ਆ ਗਈ। ਜਿਹੜੀ ਯੂਨੀਵਰਸਿਟੀ ਬਣੀ ਹੀ ਭਾਸ਼ਾ ਦੇ ਆਧਾਰ ਦੇ ਉੱਤੇ ਸੀ, ਅੱਜ ਭਾਸ਼ਾ ਵੀ ਉਹ ਰੋਲ ਰਹੀ ਹੈ ਤੇ ਗੁਰਬਾਣੀ ਵੀ ਰੋਲ ਰਹੀ ਹੈ। ਇਸ ਕਰਕੇ ਯੂਨੀਵਰਸਿਟੀ ਦੇ ਪ੍ਰਬੰਧਕਾਂ ਨੂੰ, ਅਧਿਕਾਰੀਆਂ ਨੂੰ ਇਸ ਸੰਬੰਧੀ ਜਵਾਬ ਆਉਣ ਵਾਲੇ ਸਮੇਂ ਵਿੱਚ ਜ਼ਰੂਰ ਦੇਣਾ ਪਵੇਗਾ। ਸਿੱਖ ਸੰਸਥਾਵਾਂ ਇਸ ਘਟਨਾਕ੍ਰਮ ਦਾ ਕੀ ਕੋਈ ਨੋਟਿਸ ਲੈਣਗੀਆਂ, ਇਹ ਵੀ ਦੇਖਣਾ ਬੜਾ ਦਿਲਚਸਪ ਹੋਵੇਗਾ। ਹੁਣ ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਇਸ ਕਰਕੇ ਮੈਨੂੰ ਅਮਨ ਮੋਹਨ ਮੋਹਜਾਲ ਨੂੰ ਦਿਓ ਇਜਾਜ਼ਤ ਤੇ ਤੁਸੀਂ ਦੇਖਦੇ ਰਹੋ Rozana Spokesman.
ਉਹ ਬੋਲਾਂਗਾ ਸ਼ੁਰੂ ਕਰਨ ਵੇਲੇ ਜੋ ਗੁਰੂ ਨਾਨਕ ਨੇ ਇਰਾਕ ਵਿੱਚ ਕਿਹਾ ਸੀ। ਜਦ ਬਾਬਾ ਨਾਨਕ ਇਰਾਕ ਵਿੱਚ ਗਏ ਤਾਂ ਉਹਨਾਂ ਨੇ ਕਿਹਾ, ਗੁਰਬਰ ਅਕਾਲ, ਸਤਿ ਸ੍ਰੀ ਅਕਾਲ। ਸਾਰੀ ਦੁਨੀਆ ਦਾ ਗੁਰੂ ਇੱਕ ਹੈ ਤੇ ਉਹ ਸਤਿ ਸ੍ਰੀ ਅਕਾਲ ਹੈ।
ਕਿਸੇ ਮੱਛਰ ਜਾਂ ਮੱਖੀ ਨੂੰ ਮਾਰਨਾ ਬਹੁਤ ਆਸਾਨ ਹੈ, ਕਿਉਂਕਿ ਉਹਨਾਂ ਦੀ ਆਵਾਜ਼ ਨਹੀਂ ਹੁੰਦੀ।
ਔਖਾ ਸੀ ਪੈਂਡਾ ਜਦ ਮੁਸ਼ਕਿਲ ਸਨ ਹਾਲਾਤ, ਉਹਨਾਂ ਵੇਲਿਆਂ ਵਿੱਚ ਕਲਮ ਤੋਂ ਕੀਤੀ ਸੀ ਸ਼ੁਰੂਆਤ। ਪੰਨਿਆਂ ਤੇ ਉਕੇਰੀ ਸੀ ਪੰਜਾਬ ਦੀ ਸਿਆਹੀ। ਜਦ ਲੋੜ ਸੀ ਆਪਣਿਆਂ ਨੂੰ, ਉਦੋਂ ਬੁਲੰਦ ਕੀਤੀ ਸੀ ਆਪਣਿਆਂ ਦੀ ਆਵਾਜ਼। ਸਰਦਾਰ ਜੋਗਿੰਦਰ ਸਿੰਘ ਜੀ ਨੇ ਪੰਜਾਬ ਦੇ ਮਸਲਿਆਂ ਨੂੰ ਜਿਸ ਨਿਡਰਤਾ ਨਾਲ ਚੁੱਕਿਆ ਤੇ ਹਮੇਸ਼ਾ ਸੱਚ ਦਾ ਸਾਥ ਦਿੱਤਾ, ਉਹਨਾਂ ਦੀ ਇਸੇ ਸੋਚ ਨੂੰ ਸੱਚ ਕਰਦੇ ਰਹੇ ਹਾਂ, ਸੱਚ ਕਰਦੇ ਰਹਾਂਗੇ।
ਸਤਿ ਸ਼੍ਰੀ ਅਕਾਲ। ਮੈਂ ਸਰਦਾਰ ਜੋਗਿੰਦਰ ਸਿੰਘ Spokesman. ਮੇਰੀ ਸੋਚ ਤੇ ਪੰਜਾਬੀਆਂ ਦੇ ਸਾਥ ਨਾਲ ਜਿਸ Rozana Spokesman ਅਖਬਾਰ ਦੀ ਸ਼ੁਰੂਆਤ ਹੋਈ ਸੀ, ਉਹ ਅੱਜ ਟੀਵੀ ਚੈਨਲ ਬਣ ਕੇ ਤੁਹਾਡੀ ਆਵਾਜ਼ ਹੋਰ ਵੀ ਬੁਲੰਦ ਕਰੇਗਾ। ਤੁਹਾਡੇ ਸਾਥ ਦੀ ਉਮੀਦ ਕਰਦਾ ਹਾਂ। ਗੁਰਬਰ ਅਕਾਲ, ਸਤਿ ਸ਼੍ਰੀ ਅਕਾਲ।
Rozana Spokesman, ਸੱਚ ਸੁਣਾਈਸੀ ਸੱਚ ਕੀ ਬੇਲਾ।
बाबा नानक के दर्शन पर एक नजर, ऊंचा दर है बाबा नानक दा। सिक्खी के प्रसार में योगदान देने के लिए एक बार जरूर आएं। एयर कंडीशन थिएटर में बैठकर चार ज्ञानवर्धक डॉक्यूमेंट्री फिल्मों से लेकर बाबा नानक की चार यात्राओं में शामिल होने तक, बाबा नानक के बारे में दुनिया के विभिन्न धर्मों के विद्वानों के विचारों से रूबरू करवाता हुआ अजायब घर, ननकाना बाजार से लेकर भाई लालो के बगीचे तक देखें क्या क्या है खास। पता: ऊंचा दर बाबे नानक दा, पपरौर, पंजाब। समय सुबह 10 बजे से शाम 5 बजे तक।
ਦਰਿਆਵਾਂ ਵਾਂਗੂ ਵਗਦੇ, ਮਿੱਟੀ ਚੋਂ ਸੋਨਾ, ਮਿੱਟੀ ਚੋਂ ਸੋਨਾ ਕੱਢਦੇ। ਅੰਨਦਾਤਾ ਸਾਨੂੰ ਕਹਿੰਦੇ, ਅਸੀਂ ਚੜ੍ਹਦੀ ਕਲਾ ਵਿੱਚ ਰਹਿੰਦੇ। ਹੱਸਦੇ ਵਸਦੇ ਨੱਚਦੇ, ਖੁਸ਼ ਰਹਿ ਕੇ ਕੱਟਦੇ ਹਰ ਰੁੱਤ। ਅਸੀਂ ਖੇਤਾਂ ਦੇ ਪੁੱਤ ਹਾਣੀਓ, ਅਸੀਂ ਖੇਤਾਂ ਦੇ ਪੁੱਤ, ਖੇਤਾਂ ਦੇ ਪੁੱਤ ਵੀਰਿਓ, ਅਸੀਂ ਖੇਤਾਂ ਦੇ ਪੁੱਤ, ਖੇਤਾਂ ਦੇ ਪੁੱਤ ਹਾਣੀਓ, ਅਸੀਂ ਖੇਤਾਂ ਦੇ ਪੁੱਤ।
ਪਰ ਉਹ ਬੀਬੀਆਂ ਤਾਂ ਦੁਖੀ ਹੈ, ਉਹ ਕਹਿੰਦੇ ਅਸੀਂ ਪਾਣੀ ਨਹੀਂ ਲੈ ਸਕਦੇ।
12-12 ਲੱਖ ਦੀ ਸ਼ਰਾਬ ਵੰਡੀ ਹੈ।
ਦਾ ਸਭ ਤੋਂ ਵੱਡਾ ਮਸਲਾ ਕੀ ਹੈ?
ਸਾਨੂੰ ਦੇਖਣ ਸਾਡੇ ਦਰਸ਼ਨ ਨਹੀਂ ਪਾਏ ਕਿਸੇ।
ਕਹਿੰਦੇ ਇੱਥੇ ਬੜੀਆਂ ਗੋਲੀਆਂ ਚੱਲਣੀਆਂ ਸ਼ੁਰੂ ਹੋ ਗਈਆਂ ਤੇ ਇੱਕ ਡਾਕਟਰ ਨੂੰ ਵੀ ਮਨਰੇਗਾ ਦਾ ਕੰਮ ਮਿਲਣਾ ਚਾਹੀਦਾ ਸੀ। ਕਦੀ ਮੰਗੋ ਤਾਂ ਸਹੀ, ਇੱਥੇ ਕੋਈ ਫੈਕਟਰੀ ਆਏ।
ਸਾਨੂੰ ਨੌਕਰੀਆਂ ਨਹੀਂ ਮਿਲ ਰਹੀਆਂ ਜੀ। ਹੁਣ ਮੇਰੀ ਲਾਈਨਮੈਨ ਦਾ ਕੋਰਸ।